ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਬਣਾਵਾਂਗੇ ਆਪਾਂ ਸਪੰਜੀ ਬਨ ਡੋਸਾ ਤੇ ਉਹਦੇ ਲਈ ਆਪਾਂ ਲੈ ਲਈ ਇੱਕ ਬੋਲ ਸੂਜੀ ਤੇ ਇੱਕ ਦਹੀਂ ਲੈ ਰਹੀ ਹੈ ਇੱਕ ਕੌਲੀ ਤੇ ਪਾਣੀ ਤੇ ਇੱਕ ਪਿਆਜ਼ ਲੈ ਲਿਆ ਆਪਾਂ ਤੇ ਹਰੀ ਮਿਰਚ ਲੈ ਲਈਆਂ ਨੇ ਦੋ ਤਿੰਨ, ਤੇ ਹੋਰ ਵੀ ਜੇ ਕੋਈ ਤੁਹਾਡੀ ਇੱਛਾ ਕੁਛ ਪਾਉਣ ਦੀ ਹੈ ਨਾ, ਉਹ ਵੀ ਤੁਸੀਂ ਐਡ ਕਰ ਸਕਦੇ ਹੋ। ਤੇ ਹੁਣ ਆਪਾਂ ਪਿਆਜ਼ ਆ ਜਿਹੜਾ ਇਹਨੂੰ ਬਰੀਕ ਬਰੀਕ ਕੱਟ ਲੈਂਦੇ ਹਾਂ, ਜ਼ਿਆਦਾ ਬਰੀਕ ਵੀ ਕੱਟਣ ਦੀ ਜ਼ਰੂਰਤ ਨਹੀਂ, ਮੀਡੀਅਮ ਜਿਹਾ ਕੱਟ ਲੈਂਦੇ ਹਾਂ ਬਸ। ਹੋਰ ਵੀ ਆਪਾਂ ਜਿਵੇਂ ਛੋਲਿਆਂ ਦੀ ਦਲੀ ਹੋਈ ਦਾਲ ਹੁੰਦੀ ਆ, ਉਹ ਵੀ ਆਪਾਂ ਇਹਦੇ ਵਿੱਚ ਐਡ ਕਰ ਸਕਦੇ ਹਾਂ, ਤੇ ਪਰ ਮੈਂ ਨਹੀਂ ਐਡ ਕੀਤੀ ਸੀ। ਤੇ ਲਓ ਹੁਣ ਆਪਾਂ ਪਹਿਲਾਂ ਪਿਆਜ਼ ਕੱਟ ਲੈਂਦੇ ਹਾਂ। ਲਓ ਜੀ, ਆਪਾਂ ਪਿਆਜ਼ ਕੱਟ ਲਿਆ, ਹੁਣ ਆਪਾਂ ਹਰੀ ਮਿਰਚ ਕੱਟ ਲੈਂਦੇ ਹਾਂ। ਤੇ ਇੱਧਰ ਆਪਾਂ ਜਿਹੜੀ ਇੱਕ ਬੋਲ ਸੂਜੀ ਦੀ ਲੈਤੀ ਹੈ ਤੇ ਉਹ ਤੋਂ ਅੱਧਾ ਆਪਾਂ ਦਹੀਂ ਲੈਣਾ ਤੇ ਅੱਧੀ ਆਪਾਂ ਪਾਣੀ ਲੈਣਾ, ਮਤਲਬ ਇੱਕ ਹਿੱਸਾ ਸੂਜੀ ਦਾ ਤੇ ਉਹਦੇ ਬਰਾਬਰ ਆਪਾਂ ਦਹੀਂ ਤੇ ਪਾਣੀ ਇੱਕ ਹਿੱਸਾ ਲੈਣਾ। ਮਿਰਚਾਂ ਆਪਾਂ ਬਰੀਕ ਬਰੀਕ ਕੱਟ ਲਈਆਂ ਨੇ। ਧਨੀਆ ਵਗੈਰਾ ਵੀ ਐਡ ਕਰ ਸਕਦੇ ਹਾਂ ਆਪਾਂ ਇਹਦੇ ਵਿੱਚ। ਲਓ ਜੀ, ਆਪਾਂ ਇੱਧਰ ਮਿਕਸੀ ਵਾਲਾ ਕੱਪ ਲੈ ਲਿਆ ਤੇ ਇਹਦੇ ਵਿੱਚ ਪਹਿਲਾਂ ਆਪਾਂ ਸੂਜੀ ਪਾ ਦਿੰਨੇ ਆ। ਤੇ ਨਾਲ ਹੀ ਆਪਾਂ ਪਾਣੀ ਐਡ ਕਰ ਦਿੰਨੇ ਆ, ਨਾਲ ਹੀ ਆਪਾਂ ਜਿਹੜੇ ਦਹੀਂ ਲੈਤਾ ਸੀ ਉਹ ਪਾ ਦਿੰਨੇ ਆ। ਤਿੰਨੇ ਚੀਜ਼ਾਂ ਨੂੰ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਿਆਉਣੇ ਆ। ਲਓ ਜੀ, ਆਪਣਾ ਪੇਸਟ ਬਣ ਕੇ ਤਿਆਰ ਹੋ ਗਿਆ। ਦੋ ਕੁ ਗੇੜੇ ਦਵਾਉਣੇ ਆਪਾਂ ਮਿਕਸੀ ਦੇ। ਇਹਨੂੰ ਆਪਾਂ ਦਸ ਕੁ ਮਿੰਟ ਲਈ ਰੈਸਟ ਲਈ ਰੱਖ ਦਿੰਨੇ ਆ ਤੇ ਜਿੰਨੇ ਟਾਈਮ ਦੇ ਵਿੱਚ ਆਪਾਂ ਇਹਨੂੰ ਰੈਸਟ ਲਈ ਰੱਖਿਆ, ਉਨੇ ਟਾਈਮ ਦੇ ਵਿੱਚ ਆਪਾਂ ਇੱਧਰ ਤੜਕਾ ਤਿਆਰ ਕਰ ਲੈਂਦੇ ਆ। ਇਹਦੇ ਵਿੱਚ ਆਪਾਂ ਦੋ ਚਮਚੇ ਸਰ੍ਹੋਂ ਦੇ ਤੇਲ ਦੇ ਪਾ ਲਾਂਗੇ, ਘਿਓ ਵੀ ਪਾ ਸਕਦੇ ਹੋ ਤੁਸੀਂ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ ਚੰਗੀ ਤਰ੍ਹਾਂ। ਇਹਦੇ ਵਿੱਚ ਆਪਾਂ ਇੱਕ ਚਮਚਾ ਜੀਰੇ ਦਾ ਪਾ ਦਿੱਤਾ। ਚੰਗੀ ਤਰ੍ਹਾਂ ਇਹਨੂੰ ਭੁੱਜਣ ਦਿੰਨੇ ਆ। ਗੈਸ ਨੂੰ ਆਪਾਂ ਥੋੜ੍ਹਾ ਮੀਡੀਅਮ ਹੀ ਰੱਖਾਂਗੇ।
ਜੀਰਾ ਆਪਣਾ ਭੁੱਜ ਗਿਆ। ਹੁਣ ਆਪਾਂ ਜਿਹੜੀ ਹਰੀ ਮਿਰਚ ਕੱਟ ਕੇ ਰੱਖੀ ਸੀ ਉਹ ਐਡ ਕਰ ਦਿੰਨੇ ਆ। ਲਓ, ਆਪਣੀ ਮਿਰਚ ਆ ਜਿਹੜੀ ਉਹ ਵੀ ਚੰਗੀ ਤਰ੍ਹਾਂ ਭੁੱਜ ਗਈ ਆ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰ ਦਿੰਨੇ ਆ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਆ। ਤੇ ਜ਼ਿਆਦਾ ਆਪਾਂ ਮਤਲਬ ਭੁੰਨਣੇ ਨਹੀਂ, ਗੋਲਡਨ ਬਰਾਊਨ ਜਿਹੇ ਕਰਨੇ ਆ। ਤੇ ਉਹਨਾਂ ਕੁ ਟਾਈਮ ਆਪਾਂ ਇਹਨਾਂ ਨੂੰ ਪਕਾਉਣੇ ਆ ਜਿੰਨਾ ਟਾਈਮ ਗੋਲਡਨ ਬਰਾਊਨ ਨਹੀਂ ਹੁੰਦੇ। ਲਓ ਜੀ, ਆਪਣੀ ਪਿਆਜ਼ ਵੀ ਚੰਗੀ ਤਰ੍ਹਾਂ ਭੁੱਜ ਗਏ ਨੇ ਤੇ ਗੋਲਡਨ ਬਰਾਊਨ ਹੋ ਗਿਆ ਇਹਨਾਂ ਦਾ ਕਲਰ। ਤੇ ਹੁਣ ਆਪਾਂ ਜਿਹੜਾ ਪੇਸਟ ਬਣਾ ਕੇ ਰੱਖਿਆ ਸੀ ਤੇ ਉਹਦੇ ਵਿੱਚ ਇਹਨੂੰ ਐਡ ਕਰ ਦਿੰਨੇ ਆ। ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਜਿਹੜਾ ਪੇਸਟ ਆਪਣਾ ਇਹ ਜ਼ਿਆਦਾ ਨਾ ਤਾਂ ਸੰਘਣਾ ਹੋਣਾ ਚਾਹੀਦਾ ਤੇ ਨਾ ਹੀ ਜ਼ਿਆਦਾ ਪਤਲਾ ਹੋਣਾ ਚਾਹੀਦਾ, ਮਤਲਬ ਇਹਦਾ ਮੀਡੀਅਮ ਜਿਹਾ ਰੱਖਣਾ ਆਪਾਂ ਇਹਨੂੰ। ਇਸ ਤਰ੍ਹਾਂ ਦੇਖੋ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰ ਦਿੰਨੇ ਆ। ਪਹਿਲਾਂ ਆਪਾਂ ਇੱਕ ਚੁਟਕੀ ਮਿੱਠੇ ਸੋਡੇ ਦੀ ਪਾ ਦਿੱਤੀ ਆ ਤੇ ਸਵਾਦ ਅਨੁਸਾਰ ਰੈੱਡ ਮਿਰਚ ਤੇ ਨਮਕ, ਇਹ ਤੁਸੀਂ ਆਪਦੇ ਸਵਾਦ ਅਨੁਸਾਰ ਪਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਫਿਰ ਮਿਕਸ ਕਰ ਲੈਂਦੇ ਹਾਂ ਤਾਂ ਕਿ ਜਿਹੜਾ ਲੂਣ ਮਿਰਚ ਪਾਇਆ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜੇ। ਲਓ ਜੀ, ਇੱਧਰ ਆਪਾਂ ਦੇਸੀ ਘਿਓ ਰੱਖ ਲਿਆ ਸੀ ਗਰਮ ਕਰਕੇ ਤੇ ਦੋ ਕੁ ਚਮਚੇ ਪਹਿਲਾਂ ਆਪਾਂ, ਇਹ ਛੋਟਾ ਜਿਹਾ ਪੈਨ ਆਪਣੇ ਕੋਲੇ, ਤੇ ਇਹਦੇ ਵਿੱਚ ਦੋ ਕੁ ਚਮਚੇ ਆਪਾਂ ਘੀ ਦੇ ਪਾ ਲੈਂਦੇ ਹਾਂ। ਚੰਗੀ ਤਰ੍ਹਾਂ ਇਹਨੂੰ ਆਪਾਂ ਨਾ ਗਰੀਸ ਕਰ ਲਾਂਗੇ ਸਾਈਡਾਂ ਤੋਂ ਵੀ ਹਿਲਾ ਕੇ। ਤੇ ਹੁਣ ਆਪਾਂ ਕੋਈ ਛੋਟੀ ਕੜਛੀ ਦੀ ਮਦਦ ਦੇ ਨਾਲ ਤੇ ਇਹਦੇ ਵਿੱਚ ਇਸ ਤਰ੍ਹਾਂ ਪਾ ਦਾਂਗੇ ਇੱਕ ਇੱਕ ਕੜਛੀ। ਤੇ ਗੈਸ ਨੂੰ ਆਪਾਂ ਥੋੜ੍ਹਾ ਇੱਥੇ ਮੀਡੀਅਮ ਹੀ ਰੱਖਣਾ ਹੈ।
ਹੁਣ ਇਹਨਾਂ ਨੂੰ ਆਪਾਂ ਪੱਕਣ ਦਿੰਦੇ ਹਾਂ। ਜਦੋਂ ਸਾਈਡਾਂ ਤੋਂ ਇਹ ਗੋਲਡਨ ਬਰਾਊਨ ਹੋ ਜਾਣਗੇ ਨਾ, ਅਤੇ ਉਦੋਂ ਆਪਾਂ ਇਹਨਾਂ ਦਾ ਪਾਸਾ ਪਲਟਾਂਗੇ। ਅਤੇ ਬਹੁਤ ਵਧੀਆ ਬਣਦੇ ਨਾਲ ਸੌਖਾ ਤਰੀਕਾ ਬਣਾਉਣ ਦਾ ਬਿਲਕੁਲ। ਆਪਾਂ ਤਵਾ ਵਗੈਰਾ 'ਤੇ ਵੀ ਬਣਾ ਸਕਦੇ ਹਾਂ, ਅਤੇ ਪਰ ਆਪਾਂ ਛੋਟੇ ਜਿਹੇ ਪੈਨ 'ਚ ਬਣਾਏ ਸੀ ਇਹ। ਬਹੁਤ ਵਧੀਆ ਬਣਦੇ ਨੇ ਸਪੰਜੀ ਸਪੰਜੀ। ਆਪਾਂ ਚਮਚੇ ਦੀ ਮਦਦ ਦੇ ਨਾਲ ਹੀ ਬਸ ਇਹਦਾ ਪਾਸਾ ਪਲਟ ਲਿਆ ਸੀ ਅਤੇ ਹੁਣ ਆਪਾਂ ਦੂਜੇ ਪਾਸੇ ਨੂੰ ਚੰਗੀ ਤਰ੍ਹਾਂ ਸੇਕ ਲਵਾ ਦਿੰਦੇ ਹਾਂ। ਦੇਖੋ ਜੀ, ਇੱਕ ਪੀਸ ਆਪਾਂ ਬਣਾ ਕੇ ਤਿਆਰ ਕਰ ਲਿਆ ਅਤੇ ਇਸ ਤਰ੍ਹਾਂ ਹੀ ਹੁਣ ਆਪਾਂ ਦੂਜਾ ਪੀਸ ਬਣਾ ਲੈਂਦੇ ਹਾਂ। ਬਿਲਕੁਲ ਸੌਖਾ ਤਰੀਕਾ ਬਣਾਉਣ ਦਾ ਇਹਨਾਂ ਨੂੰ, ਨਾਲ ਕੋਈ ਟਾਈਮ ਨਹੀਂ ਜ਼ਿਆਦਾ ਲੱਗਦਾ। ਇਸ ਤਰ੍ਹਾਂ ਦੇਖੋ ਆਪਣਾ ਦੂਜਾ ਪੀਸ ਵੀ ਬਣ ਕੇ ਤਿਆਰ ਹੋ ਗਿਆ। ਦੋ ਕੁ ਮਿੰਟ ਆਪਾਂ ਇਹਨੂੰ ਹੋਰ ਸੇਕ ਲਵਾਉਂਦੇ ਹਾਂ। ਦੇਖੋ ਜੀ, ਅਤੇ ਇਸ ਤਰ੍ਹਾਂ ਆਪਾਂ ਸਾਰੇ ਬਣਾ ਕੇ ਦੇਖੋ ਤਿਆਰ ਕਰ ਲਏ ਨੇ। ਅਤੇ ਨਾਲ ਆਪਾਂ ਗਰੀਨ ਮਿਰਚ ਅਤੇ ਰੈੱਡ ਮਿਰਚ ਰੱਖ ਲਈ ਆ ਅਤੇ ਦੋ ਪੀਸ ਆਪਾਂ ਖੀਰੇ ਦੇ ਅਤੇ ਸੌਸ ਦੇ ਨਾਲ ਸਰਵ ਕਰ ਲਏ ਨੇ। ਅਤੇ ਲਓ ਜੀ, ਤੁਸੀਂ ਵੀ ਖਾ ਲਓ। ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ, ਬਹੁਤ ਟੇਸਟੀ ਬਣਦੇ ਨੇ। ਦੇਖੋ ਕਿੰਨੇ ਵਧੀਆ ਬਣੇ ਨੇ ਅਤੇ ਝਟਪਟ ਬਣ ਜਾਂਦੇ ਨੇ, ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਜੇਕਰ ਅੱਜ ਦੀ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਫੁੱਲ ਵਾਚ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਇਹਨੂੰ ਤੁਸੀਂ ਨਾਰੀਅਲ ਦੀ ਚਟਣੀ ਨਾਲ ਵੀ ਸਰਵ ਕਰ ਸਕਦੇ ਹੋ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ। Thank you so much.